ਚੰਡੀਗੜ੍ਹ ਨੂੰ ਨਿਹੰਗ ਜਥੇਬੰਦੀਆਂ ਜਾ ਰਹੀਆਂ ਸੀ ਤਾਂ ਤੁਸੀਂ ਦੇਖੋ ਜਾਣ ਤੇ ਰੋਕਿਆ ਗਿਆ, ਪੁਲਿਸ ਪ੍ਰਸ਼ਾਸਨ ਦੀ ਅੱਗੇ ਵੱਡੀ ਭਾਰੀ ਫੋਰਸ ਲਾ ਦਿੱਤੀ ਗਈ ਆ।
ਪੁਲਿਸ ਵੱਲੋਂ ਰੋਕਿਆ ਗਿਆ, ਚੰਡੀਗੜ੍ਹ ਦੀਆਂ ਬੱਸਾਂ ਟਰੱਕ ਲਾ ਕੇ ਰੋਕੇ ਗਏ ਆ, ਬਾਰਡਰ ਬਣਾ ਦਿੱਤਾ ਜੀ ਇਹਨਾਂ ਨੇ। ਉਸ ਤੋਂ ਬਾਅਦ ਤੁਹਾਨੂੰ ਪਤਾ ਕਿੰਨੀ ਵਾਰੀ ਇਹ ਬਾਰਡਰ ਬਣਾਇਆ ਜਾ ਰਿਹਾ? ਤੇਰਾਂ ਰਸਤੇ ਚੰਡੀਗੜ੍ਹ ਨੂੰ ਜਾਂਦੇ ਨੇ, ਤੇਰਾਂ ਦੇ ਤੇਰਾਂ ਬਲੌਕ ਕੀਤੇ ਹੋਏ ਨੇ ਜੀ।
ਹਰ ਇੱਕ ਰਸਤਾ ਬੰਦ ਕਰ ਦਿੱਤਾ,
ਸਾਰਾ ਟੋਟਲ ਬਲੌਕ ਕੀਤਾ ਹੋਇਆ ਆ। ਤੇ ਪੰਜਾਬ ਦੇ ਬੱਚੇ ਜਿਹੜੇ ਨੇ, ਜਿਹੜੇ ਹਾਇਰ ਸਟੱਡੀਜ਼ ਕਰ ਰਹੇ ਨੇ, ਉਹ ਪੰਜਾਬ ਯੂਨੀਵਰਸਿਟੀ ਤੋਂ ਐਫੀਲੀਏਟਡ ਨੇ, ਤੇ ਉਹਦੇ ਚੋਂ ਜਿਹੜੀ ਸੈਨੇਟ ਹੈ ਇਕਾਨਵੇਂ ਬੰਦਿਆਂ ਜਿਹੜੀ ਚੁਣਦੇ ਆ ਇਹ, ਉਹਦੇ ਚੋਂ ਜਿਹੜੇ ਵਿਦਿਆਰਥੀ ਜਿਹੜੇ ਅੱਛੀ ਸਟੱਡੀ ਵਾਲੇ ਐਜੂਕੇਟਿਡ ਇੰਟੈਲੈਕਚੁਅਲ ਬੱਚੇ ਹੁੰਦੇ ਨੇ, ਉਹ ਸੈਨੇਟ 'ਚ ਚੁਣ ਕੇ ਆਉਂਦੇ ਨੇ। ਤੇ ਸਿੰਧੀ ਇਸ ਕਰਕੇ ਵਿੱਦਿਆ ਦਾ ਜਿਹੜਾ ਇਹ ਵਿੱਦਿਆਹੀਣ ਸਾਨੂੰ ਕਰਨਾ ਚਾਹੁੰਦੇ ਨੇ, ਤੇ ਜਿਹੜੀ ਕੌਮਾਂ ਵਿੱਦਿਆਹੀਣ ਹੋ ਜਾਂਦੀਆਂ ਨਾ ਵੀਰ ਜੀ, ਉਹਨਾਂ ਦਾ ਫਿਰ ਵਾਹਿਗੁਰੂ ਹੀ ਰਾਖਾ ਹੁੰਦਾ ਜੀ। ਇਹ
ਜਾਮ ਕੀਤਾ ਰੋਡ, ਤਾਰਾਂ ਉਹ ਗਵਰਨਮੈਂਟ ਨੇ ਲਾਈਆਂ, ਸਰਕਾਰ ਨੇ ਤਾਰਾਂ ਲਾਈਆਂ, ਸਾਹਮਣੇ ਵੇਖ ਸਕਦੇ। ਖਾਲਸੇ ਨੇ ਰੋਡ ਨਹੀਂ ਜਾਮ ਕੀਤਾ, ਅਸੀਂ ਤੇ ਰਸਤਾ ਮੰਗਣ ਦੇ ਯੂਨੀਵਰਸਿਟੀ ਨੂੰ ਜਾਣ ਲਈ।
ਜਾਣ ਕੇ
ਸਾਡਾ ਇਤਿਹਾਸ ਸਾਨੂੰ ਅਲਟ ਪਲਟ ਕਰੀ ਜਾਂਦੇ ਆ। ਇਸ ਕਰਕੇ ਖਾਲਸੇ ਪੰਥ ਦਾ ਪੰਜਾਬੀਆਂ ਵਿੱਚ ਵੇਖੋ, ਸਕੂਲਾਂ ਦੇ ਵਿੱਚ, ਪੰਜਾਬ ਦੇ ਵਿੱਚੋਂ ਵੀ ਪੰਜਾਬੀ ਜਿਹੜੀ ਹੈ ਸਕੂਲਾਂ ਦੇ ਵਿੱਚੋਂ ਢਾਈ ਜਾ ਰਹੀ ਹੈ।
ਤੋਂ ਬਾਅਦ ਵੱਡੀ ਗੱਲ ਇਹ ਆ ਵੀ ਹਰਿਆਣੇ ਪੁਲਿਸ ਤੇ ਖੜੀ ਹੈ ਜ਼ਿਆਦਾ, ਵੱਡੀ ਤਾਦਾਦ ਹਰਿਆਣੇ ਪੁਲਿਸ ਦੀ ਹੈ।
ਜੀ।
ਹਰਿਆਣੇ ਪੁਲਿਸ ਦਾ ਕੀ ਮਤਲਬ ਬਣਦਾ ਇੱਥੇ ਆਉਣ ਦਾ? ਇਹ ਹਰਿਆਣਾ ਤੇ ਨਹੀਂ ਹੈ ਨਾ ਚੰਡੀਗੜ੍ਹ।
ਨੌਜਵਾਨ ਜਿਹੜੇ ਆ ਪੜ੍ਹਾਈ ਕਰਦੇ ਆ, ਪੜ੍ਹਾਈ ਕਰਕੇ ਉਹਨਾਂ ਨੂੰ ਗਿਆਨ ਮਿਲਦਾ, ਉਹ ਅੱਗੇ ਵੱਧਦੇ ਆ। ਜਿਹੜੀ ਸੈਂਟਰ ਸਰਕਾਰ ਆ ਉਹ ਪੰਜਾਬ ਦੇ ਕੋਲੋਂ ਇਹ ਹੱਕ ਖੋਹਣਾ ਚਾਹੁੰਦੀ ਆ।
ਮਾਰੇ ਕਹਿੰਦਾ ਫੌਜ ਚੜੀ ਅਕਾਲ ਕੀ ਦਲ ਮਕੜੀ ਨਿਆਈ ਹੋਏ, ਨੀਲਾ ਬਾਣਾ ਪਹਿਨ ਕੇ ਅਵਰ ਨਾ ਦਿਸੇ ਕੋਈ, ਦਿੱਲੀ ਤਖਤ ਪਰ ਬੈਠੇਗੀ ਆਪ ਗੁਰਾਂ ਕੀ ਫੌਜ, ਛਤਰ ਫਰਾਵੇ ਸੀਸ ਪਰ ਬੜੀ ਕਰਨਗੇ ਮੌਜ। ਖਾਲਸਾ ਪੰਥ ਆ ਗੁਰੂ ਮਹਾਰਾਜ ਦਾ, ਇਹਨੂੰ ਨਾ ਕੋਈ ਜਿੱਤ ਸਕਿਆ ਨਾ ਜਿੱਤ ਸਕਦਾ ਵਾ।
ਪਰ ਗੱਲ ਇਹ ਚੱਲਦੀ ਆ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਚੰਡੀਗੜ੍ਹ ਪੰਜਾਬ ਦਾ, ਪੰਜਾਬੀਆਂ ਦਾ। ਦਲ ਪੰਥ ਨੂੰ ਤੇ ਕੈਨੇਡਾ ਨਹੀਂ ਰੋਕਦਾ, ਦਲ ਪੰਥ ਨੂੰ ਤੇ ਅਮਰੀਕਾ ਨਹੀਂ ਰੋਕਦਾ, ਦਲ ਪੰਥ ਨੂੰ ਤੇ ਕੋਈ ਦੇਸ਼ ਨਹੀਂ ਰੋਕਦਾ। ਇਹ ਕਿਹੜੇ ਆ ਗਏ ਬਈ ਜਿਹੜੇ ਸਾਨੂੰ ਚੰਡੀਗੜ੍ਹ ਹੀ ਨਹੀਂ ਜਾਣ ਦੇ ਰਹੇ? ਲੋਕ ਤਾਂ ਪਰੇਸ਼ਾਨ ਭੈਣ ਜੀ ਹੋ ਰਹੇ ਨੇ, ਸਾਡੀਆਂ ਭੈਣਾਂ ਵੀ ਤੇ ਪਰੇਸ਼ਾਨ ਹੋ ਰਹੀਆਂ ਨਾ ਉੱਥੇ, ਉਹ ਵੀ ਤੇ ਕਿਸੇ ਦੀ ਬੱਚੀਆਂ ਨੇ, ਸਾਡੀਆਂ ਜਾਈਆਂ ਨੇ, ਸਾਡੇ ਭਰਾ ਬੈਠੇ ਨੇ ਉੱਥੇ, ਉਹ ਵੀ ਤਾਂ ਰੋ ਰਹੇ ਨੇ ਉੱਥੇ ਰਾਤ ਦੇ ਬੈਠੇ ਅੰਦਰ ਡੱਕੇ ਹੋਏ ਨੇ। ਪੰਜਾਬ ਯੂਨੀਵਰਸਿਟੀ ਦਾ ਇਹ ਹਾਲ ਹੈ, ਜਿਹੜੇ ਅੰਦਰ ਨੇ ਅੰਦਰ ਨੇ, ਜਿਹੜੇ ਬਾਹਰ ਨੇ ਬਾਹਰ ਨੇ। ਸੋ ਸ਼ਰੇਆਮ ਧੱਕਾ ਗੁੰਡਾਗਰਦੀ ਪੁਲਿਸ ਵੱਲੋਂ ਕੀਤੀ ਜਾ ਰਹੀ। ਇਸ ਕਰਕੇ ਆਪਾਂ ਇਹ ਰੋਸ ਕਰਨ ਲਈ, ਆਪਾਂ ਰੋਸ ਜਤਾਉਣ ਲਈ ਇਹ ਬਲੋਕ ਕੀਤਾ ਹੈ ਕਿ ਭਾਈ ਇਹ ਜੇ ਤੁਸੀਂ ਸਾਨੂੰ ਨਹੀਂ ਜਾਣ ਦਿਓਗੇ ਤੇ ਆਪਾਂ ਇਹ ਲੋਕਾਂ ਨੂੰ ਵੀ ਇਹ ਲਕਾਈ ਨੂੰ ਦੱਸਾਂਗੇ। ਇੱਕ ਤੇ ਸਾਡੇ ਵਿਦਿਆਰਥੀਆਂ ਨਾਲ ਧੱਕਾ ਕੀਤਾ ਜਾ ਰਿਹਾ, ਜੇ ਪੀਸਫੁਲ ਸਮਰਥਨ ਕਰਨ ਜਾ ਰਹੇ ਹਾਂ ਤੇ ਸਾਨੂੰ ਵੀ ਜਾਣ ਨਹੀਂ ਦਿੱਤਾ।
ਪੰਜਾਬ ਯੂਨੀਵਰਸਿਟੀ ਨੂੰ ਜਾਣ ਵਾਲੇ ਸਾਰੇ ਹੀ ਰਸਤੇ ਬੰਦ ਕਰ ਦਿੱਤੇ ਗਏ ਨੇ। ਇੱਥੋਂ ਚੰਡੀਗੜ੍ਹ ਨੂੰ ਨਿਹੰਗ ਜਥੇਬੰਦੀਆਂ ਜਾ ਰਹੀਆਂ ਸੀ ਤਾਂ ਤੁਸੀਂ ਦੇਖੋ ਜਾਣ ਤੇ ਰੋਕਿਆ ਗਿਆ, ਪੁਲਿਸ ਪ੍ਰਸ਼ਾਸਨ ਦੀ ਅੱਗੇ ਵੱਡੀ ਭਾਰੀ ਫੋਰਸ ਲਾ ਦਿੱਤੀ ਗਈ ਆ। ਤਾਂ ਗੱਲਬਾਤ ਵੀ ਕਰਾਂਗੇ, ਜਿੱਥੇ ਰੋਕਿਆ ਗਿਆ ਉੱਥੇ ਹੀ ਨਿਹੰਗ ਜਥੇਬੰਦੀਆਂ ਨੇ ਫਿਰ ਇੱਥੇ ਸਾਰੇ ਰਸਤੇ ਜਾਮ ਕਰ ਦਿੱਤੇ ਗਏ ਨੇ। ਜਾਂ ਤਾਂ ਪੰਜਾਬ ਯੂਨੀਵਰਸਿਟੀ ਜਾਣ ਦਿੱਤਾ ਜਾਵੇ ਤੇ ਜਾਂ ਫਿਰ ਇੱਥੇ ਕਿਸੇ ਨੂੰ ਵੀ ਜਿਹੜਾ ਕਿ ਰੋਡ ਨਹੀਂ ਖੋਲਿਆ ਜਾਊਗਾ, ਕਿਸੇ ਨੂੰ ਜਾਣ ਨਹੀਂ ਦਿੱਤਾ ਜਾਊਗਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਸਰਬਜੀਤ ਸਿੰਘ ਜੀ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਵੀਰ ਜੀ, ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ ਪੰਜਾਬ ਯੂਨੀਵਰਸਿਟੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਭੈਣ ਜੀ, ਦੇਖੋ, ਜਿਹੜਾ ਵਿਦਿਆਰਥੀਆਂ ਦਾ ਚੱਲ ਰਿਹਾ ਪ੍ਰੋਟੈਸਟ, ਆਪਾਂ ਨਿਹੰਗ ਸਿੰਘ ਜਥੇਬੰਦੀਆਂ ਸਮਰਥਨ ਕਰਨ ਜਾ ਰਹੇ ਹਾਂ।
ਜੀ
ਬੜਾ ਪੀਸਫੁਲ ਪ੍ਰੋਟੈਸਟ ਕਈ ਦਿਨਾਂ ਤੋਂ ਚੱਲਦਾ ਪਿਆ ਹੈ। ਆਪਾਂ ਜਸਟ ਆਪਾਂ ਜਿੱਦਾਂ ਸਾਰੇ ਕਿਸਾਨ ਜਥੇਬੰਦੀਆਂ ਜਾ ਰਹੀਆਂ, ਉਦਾਂ ਦਲ ਪੰਥ ਵੀ ਜਾ ਰਹੇ ਹੈ, ਪਰ ਇਹਨਾਂ ਨੇ ਇੱਥੇ ਸਾਨੂੰ ਰੋਕਿਆ ਗਿਆ ਆ।
ਜੀ
ਚੰਡੀਗੜ੍ਹ ਪੁਲਿਸ ਵੱਲੋਂ ਰੋਕਿਆ ਗਿਆ, ਚੰਡੀਗੜ੍ਹ ਦੀਆਂ ਬੱਸਾਂ ਟਰੱਕ ਲਾ ਕੇ ਰੋਕੇ ਗਏ ਆ, ਬਾਰਡਰ ਬਣਾ ਦਿੱਤਾ ਜੀ ਇਹਨਾਂ ਨੇ।
ਜੀ
ਉਸ ਤੋਂ ਬਾਅਦ ਤੁਹਾਨੂੰ ਪਤਾ ਕਿੰਨੀ ਵਾਰੀ ਇਹ ਬਾਰਡਰ ਬਣਾਇਆ ਜਾ ਰਿਹਾ ਆ।
ਹਾਂ
ਤੇ ਉਸ ਤੋਂ ਬਾਅਦ ਵੱਡੀ ਗੱਲ ਇਹ ਆ ਵੀ ਹਰਿਆਣੇ ਪੁਲਿਸ ਤੇ ਖੜੀ ਆ ਜ਼ਿਆਦਾ, ਵੱਡੀ ਤਾਦਾਦ ਹਰਿਆਣੇ ਪੁਲਿਸ ਦੀ ਹੈ।
ਜੀ
ਹਰਿਆਣੇ ਪੁਲਿਸ ਦਾ ਕੀ ਮਤਲਬ ਬਣਦਾ ਇੱਥੇ ਆਉਣ ਦਾ? ਇਹ ਹਰਿਆਣਾ ਤੇ ਨਹੀਂ ਹੈ ਨਾ ਚੰਡੀਗੜ੍ਹ।
ਚੰਡੀਗੜ੍ਹ ਪੁਲਿਸ ਘੱਟ ਪੈ ਗਈ ਸੀ ਕਿ ਹਰਿਆਣਾ ਦੇ ਵਾਸਤੇ?
ਚੰਡੀਗੜ੍ਹ ਰਾਜਧਾਨੀ ਹੈ ਪੰਜਾਬ ਦੀ ਵੀ ਤੇ ਹਰਿਆਣੇ ਦੀ ਵੀ, ਇਹ ਤੇ ਵਿੱਚ ਵਿਚਾਲੇ ਗੱਲ ਆ।
ਜੀ ਹਾਂ
ਪਰ ਗੱਲ ਇਹ ਚੱਲਦੀ ਆ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਪੰਜਾਬ ਦਾ, ਪੰਜਾਬ ਦੀ ਪੁਲਿਸ ਆ ਕੇ ਸਾਨੂੰ ਰੋਕੇ, ਉਹਨਾਂ ਨਾਲ ਤੇ ਆਪਾਂ ਗੱਲ ਕਰੀਏ। ਹਰਿਆਣੇ ਵਾਲੇ ਕਿੱਥੋਂ ਆ ਗਏ ਬਈ? ਇਹ ਤੇ ਸਾਡੇ ਛੋਟੇ ਭਰਾ ਸੀ, ਇਹ ਕਿਉਂ ਚੜ ਚੜ ਕੇ ਸਾਡੇ ਤੇ ਆ ਰਹੇ ਨੇ? ਸੋ ਸ਼ਰੇਆਮ ਧੱਕਾ, ਗੁੰਡਾਗਰਦੀ ਪੁਲਿਸ ਵੱਲੋਂ ਕੀਤੀ ਜਾ ਰਹੀ।
ਜੀ, ਫਿਰ ਤੁਸੀਂ ਰੋਡ ਕਿਉਂ ਜਾਮ ਕੀਤਾ?
ਰੋਡ ਇਸ ਕਰਕੇ ਜਾਮ ਕੀਤਾ, ਸਾਡਾ ਰੋਸ ਹੈ ਕਿ ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਂ
ਜੇ ਚੰਡੀਗੜ੍ਹ ਪੰਜਾਬ ਦਾ, ਪੰਜਾਬੀਆਂ ਦਾ, ਦਲ ਪੰਥ ਨੂੰ ਤੇ ਕੈਨੇਡਾ ਨਹੀਂ ਰੋਕਦਾ, ਦਲ ਪੰਥ ਨੂੰ ਤੇ ਅਮਰੀਕਾ ਨਹੀਂ ਰੋਕਦਾ, ਦਲ ਪੰਥ ਨੂੰ ਤੇ ਕੋਈ ਦੇਸ਼ ਨਹੀਂ ਰੋਕਦਾ, ਇਹ ਕਿਹੜੇ ਆ ਗਏ ਬਈ ਜਿਹੜੇ ਸਾਨੂੰ ਚੰਡੀਗੜ੍ਹ ਹੀ ਨਹੀਂ ਜਾਣ ਦੇ ਰਹੇ? ਇਸ ਕਰਕੇ ਆਪਾਂ ਇਹ ਰੋਸ ਕਰਨ ਲਈ, ਆਪਾਂ ਰੋਸ ਜਤਾਉਣ ਲਈ ਇਹ ਬਲੋਕ ਕੀਤਾ ਹੈ ਕਿ ਭਾਈ ਇਹ ਜੇ ਤੁਸੀਂ ਸਾਨੂੰ ਨਹੀਂ ਜਾਣ ਦਿਓਗੇ ਤੇ ਆਪਾਂ ਇਹ ਲੋਕਾਂ ਨੂੰ ਵੀ, ਇਹ ਲਕਾਈ ਨੂੰ ਦੱਸਾਂਗੇ। ਇੱਕ ਤੇ ਸਾਡੇ ਵਿਦਿਆਰਥੀਆਂ ਨਾਲ ਧੱਕਾ ਕੀਤਾ ਜਾ ਰਿਹਾ, ਜੇ ਪੀਸਫੁਲ ਸਮਰਥਨ ਕਰਨ ਜਾ ਰਹੇ ਹਾਂ ਤੇ ਸਾਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ।
ਜੀ, ਤਾਂ ਫਿਰ ਲੋਕ ਪਰੇਸ਼ਾਨ ਹੋ ਰਹੇ ਹੋਣਗੇ ਉਹ?
ਲੋਕ ਤਾਂ ਪਰੇਸ਼ਾਨ ਭੈਣ ਜੀ ਹੋ ਰਹੇ ਨੇ, ਸਾਡੀਆਂ ਭੈਣਾਂ ਵੀ ਤੇ ਪਰੇਸ਼ਾਨ ਹੋ ਰਹੀਆਂ ਨਾ ਉੱਥੇ, ਉਹ ਵੀ ਤੇ ਕਿਸੇ ਦੀ ਬੱਚੀਆਂ ਨੇ, ਸਾਡੀਆਂ ਜਾਈਆਂ ਨੇ, ਸਾਡੇ ਭਰਾ ਬੈਠੇ ਨੇ ਉੱਥੇ, ਉਹ ਵੀ ਤਾਂ ਰੋ ਰਹੇ ਨੇ ਉੱਥੇ ਰਾਤ ਦੇ ਬੈਠੇ ਅੰਦਰ ਡੱਕੇ ਹੋਏ ਨੇ।
ਜੀ ਹਾਂ
ਪੰਜਾਬ ਯੂਨੀਵਰਸਿਟੀ ਦਾ ਇਹ ਹਾਲ ਹੈ, ਜਿਹੜੇ ਅੰਦਰ ਨੇ ਅੰਦਰ ਨੇ, ਜਿਹੜੇ ਬਾਹਰ ਨੇ ਬਾਹਰ ਨੇ। ਤੇਰਾਂ ਰਸਤੇ ਚੰਡੀਗੜ੍ਹ ਨੂੰ ਜਾਂਦੇ ਨੇ, ਤੇਰਾਂ ਦੇ ਤੇਰਾਂ ਬਲੌਕ ਕੀਤੇ ਹੋਏ ਨੇ ਜੀ, ਸਾਰਾ ਟੋਟਲ ਬਲੌਕ ਕੀਤਾ ਹੋਇਆ ਆ।
ਜੀ, ਹਰ ਇੱਕ ਰਸਤਾ ਬੰਦ ਕਰ ਦਿੱਤਾ
ਬਾਕੀ ਕਿਸਾਨ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਡਟੀਆਂ ਹੋਈਆਂ ਨੇ, ਕੰਮ ਕਰ ਰਹੀਆਂ ਨੇ ਆਪਣਾ, ਔਰ ਚੱਕ ਚੱਕ ਕੇ ਬੈਰੀਕੇਡ ਮਾਰ ਰਹੀਆਂ ਨੇ, ਰਸਤਾ ਖੋਲਣ ਦਾ ਯਤਨ ਕੀਤਾ ਜਾ ਰਿਹਾ ਹਰ ਪਾਸੇ।
ਜੀ। ਤੇ ਜੇ ਦੇਖਿਆ ਜਾਵੇ ਤਾਂ ਜਿੱਥੇ ਪੰਜਾਬ ਯੂਨੀਵਰਸਿਟੀ ਇੱਕ ਪੀਸਫੁਲੀ ਪ੍ਰੋਟੈਸਟ ਚੱਲ ਰਿਹਾ, ਉੱਥੇ ਹੁਣ ਵੀ ਤਾਂ ਜਾ ਕੇ ਇੱਕ ਕਾਲ ਦਿੱਤੀ ਗਈ, ਉੱਥੇ ਬੈਠ ਕੇ ਆਪਣਾ ਰੋਸ ਕਰਕੇ ਵਾਪਸ ਆ ਜਾਣਾ, ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਇਹ ਤੇ ਦੇਖੋ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੱਡੇ ਅਫਸਰਾਂ ਨੂੰ ਜਿਨ੍ਹਾਂ ਨੇ ਇਹ ਕੀਤਾ। ਕੋਈ ਇਹਨਾਂ ਨੇ ਕੋਈ ਰਿਟਰਨ ਦੇ ਵਿੱਚ ਨਹੀਂ ਹੈਗਾ, ਕੋਈ ਅਥਾਰਟੀ ਨਹੀਂ ਹੈਗੀ, ਬਸ ਇਹ ਹੈ ਕਿ ਧੱਕਾ ਬਸ ਜਾਣ ਕੇ, ਬਸ ਇਹ ਹੈ ਕਿ ਪੁਲਿਸ ਦੀ ਵਰਦੀ ਪਾ ਕੇ ਜੋ ਮਰਜ਼ੀ ਕਰੀ ਜਾਈਏ, ਕੋਈ ਰੋਕਣ ਵਾਲਾ ਨਹੀਂਗਾ। ਇਹ ਕਰ ਰਹੇ ਨੇ ਜੀ ਬਸ।
ਜੀ ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਗੱਡੀਆਂ ਨੂੰ ਵਾਪਸ ਮੋੜਿਆ ਜਾ ਰਿਹਾ ਹੈਗਾ। ਬਾਬਾ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਕਿਸਾਨ ਜਥੇਬੰਦੀਆਂ ਵੀ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਡਟੀਆਂ ਹੋਈਆਂ, ਉਹਨਾਂ ਨੇ ਵੀ ਆਪਣੀਆਂ ਗੱਡੀਆਂ ਜ਼ਰੂਰ ਮੋੜਨੀਆਂ, ਪਰ ਇੱਥੋਂ ਇੱਥੇ ਹੀ ਜਿਹੜਾ ਮੋਰਚਾ ਉਹ ਲਾ ਲਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹੋਗੇ, ਪੰਜਾਬ ਯੂਨੀਵਰਸਿਟੀ ਨੂੰ ਜਾਣ ਦਾ ਸਾਰਿਆਂ ਕੋਲ ਅਧਿਕਾਰ, ਉਹ ਕਹਿੰਦੇ ਅਸੀਂ ਤਾਂ ਪੀਸਫੁਲੀ ਪ੍ਰੋਟੈਸਟ ਕਰਨਾ ਜਾ ਕੇ, ਫਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਸਰਕਾਰ ਜਿਹੜੀ ਆ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕਰ ਰਹੀ ਆ।
ਤੇ ਸਾਡੇ ਜਿਹੜੇ ਨੌਜਵਾਨ ਜਿਹੜੇ ਆ ਪੜ੍ਹਾਈ ਕਰਦੇ ਆ, ਪੜ੍ਹਾਈ ਕਰਕੇ ਉਹਨਾਂ ਨੂੰ ਗਿਆਨ ਮਿਲਦਾ, ਉਹ ਅੱਗੇ ਵੱਧਦੇ ਆ। ਜਿਹੜੀ ਸੈਂਟਰ ਸਰਕਾਰ ਆ, ਉਹ ਪੰਜਾਬ ਦੇ ਕੋਲੋਂ ਇਹ ਹੱਕ ਖੋਹਣਾ ਚਾਹੁੰਦੀ ਆ, ਇਸ ਕਰਕੇ ਸਾਡੇ ਤੇ ਸਖਤੀ ਕੀਤੀ ਜਾ ਰਹੀ ਆ।
ਜੀ।
ਪਰ ਖਾਲਸਾ ਫੌਜ ਵੱਲੋਂ ਜਿਹੜਾ ਵਾ ਵੀ ਤਿਆਰ ਬਰ ਤਿਆਰ ਫੌਜਾਂ ਵਾ, ਇਹ ਬੈਰੀਕੇਡ ਜਿਹੜੇ ਇਹਨਾਂ ਨੇ ਬੰਦ ਕੀਤੇ ਆ, ਇਹ ਸਾਡੇ ਨਾਲ ਗੱਲਬਾਤ ਕਰਨ, ਥੋੜਾ ਸਮਾਂ ਸਾਨੂੰ ਦਿੱਤਾ, ਨਹੀਂ ਤੇ ਇਹ ਬੈਰੀਕੇਡ ਖੋਲ ਦੇਵਾਂਗੇ।
ਓਕੇ, ਜੇ ਨਾ ਮਤਲਬ ਕੁਝ ਟਾਈਮ ਤੁਸੀਂ ਰੁਕੇ ਹੋਏ ਹੋ ਵੀ ਜੇ ਨਾ ਕੋਈ ਗੱਲਬਾਤ ਕਰਨ ਲਈ ਅੱਗੇ ਆਇਆ ਤਾਂ ਬੈਰੀਕੇਡ ਤੋੜੇ ਜਾਣਗੇ।
ਹਾਂਜੀ। ਫਿਰ ਬੈਰੀਕੇਡ ਜਿਹੜੇ ਆ, ਇਹ ਸਿੱਖ ਸੰਗਤਾਂ ਦੇ ਨਾਲ ਜਿਹੜਾ ਵਾ ਅੱਗੇ ਜਾਵਾਂਗੇ, ਯੂਨੀਵਰਸਿਟੀ ਜਾਵਾਂਗੇ, ਜਿਹੜੇ ਉਹ ਸਾਡੇ ਬੱਚੇ ਆ, ਅਸੀਂ ਉਹਨਾਂ ਬੱਚਿਆਂ ਦਾ ਸਹਿਯੋਗ ਕਰਾਂਗੇ।
ਪਰ ਜਿੱਥੇ ਤੁਸੀਂ ਰੋਡ ਜਾਮ ਕੀਤਾ ਹੋਇਆ ਹੁਣ ਤੇ ਆਮ ਜਨਤਾ ਤੇ ਪਰੇਸ਼ਾਨ ਹੁੰਦੀ ਹੋਏਗੀ, ਉਦੋਂ ਤੁਹਾਡੇ ਖਿਲਾਫ ਹੋ ਜਾਊਗਾ।
ਇਹ ਇਹ- ਇਹਦੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ।
ਇੱਕ ਬੇਨਤਾ ਜੀ, ਰੋਡ ਅਸੀਂ ਨਹੀਂ ਜਾਮ ਕੀਤਾ, ਰੋਡ ਤਾਰਾਂ ਉਹ ਗਵਰਨਮੈਂਟ ਨੇ ਲਾਈਆਂ, ਸਰਕਾਰ ਨੇ ਤਾਰਾਂ ਲਾਈਆਂ, ਸਾਹਮਣੇ ਵੇਖ ਸਕਦੇ।
ਬਾਬਾ ਜੀ ਜੀ
ਖਾਲਸੇ ਨੇ ਰੋਡ ਨਹੀਂ ਜਾਮ ਕੀਤਾ, ਅਸੀਂ ਤੇ ਰਸਤਾ ਮੰਗਣ ਦੇ ਯੂਨੀਵਰਸਿਟੀ ਨੂੰ ਜਾਣ ਲਈ ਜੀ।
ਜੀ ਬਿਲਕੁਲ, ਜਾਣ ਕਿਉਂ ਨਹੀਂ ਦਿੱਤਾ ਜਾ ਰਿਹਾ?
ਜਾਣ ਇਸੇ ਕਰਕੇ ਸਾਡੇ ਹੱਕ ਖੋਹ ਰਹੇ ਆ ਜੀ। ਸਾਡੇ ਜਿਹੜੇ ਆ ਸਾਰੇ ਸਕੂਲ ਉਹਨੂੰ ਸੈਂਟਰ ਆਪਣੇ ਅੰਡਰ 'ਚ ਲੈਣਾ ਚਾਹੁੰਦਾ, ਸਾਡੀਆਂ ਸਾਰੀਆਂ ਯੂਨੀਵਰਸਿਟੀਆਂ ਆਪਣੇ ਅੰਡਰ 'ਚ ਲੈਣਾ ਚਾਹੁੰਦਾ, ਜਿਹੜੇ ਜੋ ਵੀ ਸਾਡਾ ਇਤਿਹਾਸ ਹੈ ਉਹਨੂੰ ਅਲਟ ਪਲਟ ਕਰੀ ਜਾਂਦੇ ਆ। ਇਸ ਕਰਕੇ ਖਾਲਸੇ ਪੰਥ ਦਾ ਪੰਜਾਬੀਆਂ ਵਿੱਚ ਵੇਖੋ, ਸਕੂਲਾਂ ਦੇ ਵਿੱਚ, ਪੰਜਾਬ ਦੇ ਵਿੱਚੋਂ ਵੀ ਪੰਜਾਬੀ ਜਿਹੜੀ ਹੈ ਸਕੂਲਾਂ ਦੇ ਵਿੱਚੋਂ ਢਾਈ ਜਾ ਰਹੀ ਹੈ ਜੀ। ਇਸ ਕਰਕੇ ਸਾਡੇ ਹੋਰ ਕੁਝ ਸਮੇਂ ਤੱਕ ਸਾਡੇ ਖਾਲਸੇ ਪੰਥ ਤੇ ਬੜਾ ਇਹਨਾਂ ਨੇ ਜ਼ੁਲਮ ਕਰਦੇ ਸ਼ੁਰੂ ਤੋਂ ਹੀ ਕਰਦੇ ਆਏ, ਹੁਣ ਕੋਈ ਜ਼ਿਆਦਾ ਚੱਲਣ ਡਿਆ ਵਾ। ਤੇ ਸਾਰੀ ਸੰਗਤ ਨੂੰ ਇਹੋ ਬੇਨਤੀ ਆ, ਇਹ ਕਿਸੇ ਇਕੱਲੇ ਦਾ ਨਹੀਂ, ਇਹ ਸਾਰੀ ਸੰਗਤ ਵਾਸਤੇ ਹੀ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਸਿੱਖ ਬੈਠੇ ਆ, ਸਿੰਘ ਬੈਠੇ ਆ, ਸਾਰਿਆਂ ਵਾਸਤੇ ਹੀ ਆ ਵੀ ਕੌਮ ਦੇ ਨਾਲ ਖਲੋਤੋ ਖਲੋ, ਇਹਨਾਂ ਦਾ ਡਟ ਕੇ ਸਾਥ ਦਈਏ।
ਕਾਰਨ ਕੀ ਹੈ ਪੰਜਾਬ ਯੂਨੀਵਰਸਿਟੀ ਖੋਹਣ ਦਾ?
ਇਹ ਸਾਡੀ ਸਾਰੀਆਂ ਸਰਕਾਰਾਂ ਦਾ ਹੇਰ ਮੇਰ ਹੁੰਦਾ ਜੀ। ਜੋ ਵੀ ਭਗਵੰਤ ਮਾਨ ਸਰਕਾਰ ਆ ਜਾਂ ਦੂਜੀ ਸਰਕਾਰ ਆ, ਸਰਕਾਰ ਤੇ ਬਿਨਾਂ ਤੇ ਨਾ ਹੋ ਸਕਦਾ। ਜਿਹੜੇ ਆਪਣੇ ਬੈਰੀਕੇਡ ਆ ਸਾਰੇ ਪੰਜਾਬ ਦੇ ਬੰਦ ਹੋਏ ਨਾ, ਚੰਡੀਗੜ੍ਹ ਦੇ ਇੱਥੇ।
ਹਾਂ ਹਾਂ ਬਿਲਕੁਲ, ਸਾਰੇ ਚੰਡੀਗੜ੍ਹ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ ਪੰਜਾਬ ਵੱਲੋਂ।
ਹਾਂਜੀ, ਤੇ ਬਿਨਾਂ ਹਾਂਜੀ ਵਿੱਚ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਆ, ਹਰਿਆਣਾ ਪੁਲਿਸ ਵੀ ਆ ਤੇ ਹਿਮਾਚਲ ਪੁਲਿਸ।
ਹਰਿਆਣਾ ਪੁਲਿਸ ਲੱਗ ਸਕਦੀ ਇੱਥੇ, ਜਿਹੜੇ ਹਰਿਆਣਾ ਪੁਲਿਸ ਵੀ ਆਈ ਹੋਈ ਹੈ?
ਨਹੀਂ ਜੀ ਨਾ, ਉਹ ਤੇ ਹਿਮਾਚਲ ਦੀ ਵੀ ਆਈ ਹੈ ਜੀ ਇੱਥੇ।
ਅੱਛਾ ਜੀ, ਹਿਮਾਚਲ।
ਹਾਂਜੀ, ਹਰਿਆਣਾ ਤੇ ਚਲੋ ਆਪਾਂ ਮੰਨ ਸਕਦੇ ਵੀ ਇਹਦੀ ਹੱਦ ਹੋਊਗੀ, ਤੇ ਹਿਮਾਚਲ ਦੀ ਤੇ ਕੋਈ ਹੱਦ ਨਹੀਂ ਨਾ ਇੱਥੇ।
ਹੂੰ ਬਿਲਕੁਲ,
ਉਹ ਵੀ ਉਹ ਵੀ ਪੁਲਿਸ ਇੱਥੇ ਆਣ ਕੇ ਖਲੋਤੀ ਹੈ ਜੀ।
ਮਤਲਬ ਕਿ ਚੰਡੀਗੜ੍ਹ ਪੁਲਿਸ ਘੱਟ ਪੈ ਗਈ ਸੀ, ਹੁਣ ਪੰਜਾਬ ਮਤਲਬ ਹਿਮਾਚਲ ਦੀ ਪੁਲਿਸ ਵੀ ਲਾ ਦਿੱਤੀ ਹੈ ਤੁਹਾਨੂੰ।
ਇਹ ਸਾਰੀਆਂ ਪੁਲਿਸਾਂ ਲਾਤੀਆਂ ਜੀ, ਪਰ ਗੁਰੂ ਖਾਲਸਾ ਪੰਥ ਜਿਹੜਾ ਵਾ ਚੜ੍ਹਦੀ ਕਲਾ ਦੇ ਵਿੱਚ ਆ। ਮਹਾਰਾਜ ਕਹਿੰਦਾ ਫੌਜ ਚੜੀ ਅਕਾਲ ਕੀ ਦਲ ਮਕੜੀ ਨਿਆਈ ਹੋਏ, ਨੀਲਾ ਬਾਣਾ ਪਹਿਨ ਕੇ ਅਵਰ ਨਾ ਦਿਸੇ ਕੋਈ, ਦਿੱਲੀ ਤਖਤ ਪਰ ਬੈਠੇਗੀ ਆਪ ਗੁਰਾਂ ਕੀ ਫੌਜ, ਛਤਰ ਫਰਾਵੇ ਸੀਸ ਪਰ ਬੜੀ ਕਰਨਗੇ ਮੌਜ।
ਜੀ ਜੀ ਬਿਲਕੁਲ
ਖਾਲਸਾ ਪੰਥ ਆ ਗੁਰੂ ਮਹਾਰਾਜ ਦਾ, ਇਹਨੂੰ ਨਾ ਕੋਈ ਜਿੱਤ ਸਕਿਆ ਨਾ ਜਿੱਤ ਸਕਦਾ ਵਾ।
ਬਿਲਕੁਲ, ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਇਸ ਵਕਤ ਤੁਸੀਂ ਦੇਖ ਸਕਦੇ ਹੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਸਤਾ ਰੋਕ ਦਿੱਤਾ ਗਿਆ, ਜੇ ਪੁਲਿਸ ਪ੍ਰਸ਼ਾਸਨ ਅੱਗੇ ਨਹੀਂ ਜਾਣ ਦੇਵੇਗੀ ਤਾਂ ਇਸੇ ਤਰ੍ਹਾਂ ਰੋਡ ਬਲੌਕ ਕੀਤੇ ਜਾਣਗੇ, ਕਿਉਂਕਿ ਉਹਨਾਂ ਦਾ ਕਹਿਣਾ ਰੋਸ਼ ਹੈ।
ਜੀ ਬਿਲਕੁਲ, ਤਾਰਾਂ ਵੀ ਜਿਹੜੀਆਂ ਲਾ ਦਿੱਤੀਆਂ ਗਈਆਂ ਵੀਰ ਜੀ, ਮਤਲਬ ਕਿ ਇਹ ਕਿਵੇਂ ਬਿਲਕੁਲ ਹੀ ਬਾਰਡਰ ਬਣਾ ਦਿੱਤਾ ਗਿਆ ਆ ਹਰ ਪਾਸੇ ਜਿਹੜੇ ਰੋਕ ਕੇ, ਕੀ ਸਾਬਤ ਕਰਨਾ ਚਾਹੁੰਦੇ ਨੇ?
ਹਾਂਜੀ, ਜਮਾ ਜਮਾ ਹੀ ਧੱਕਾ ਭੈਣ ਜੀ। ਦੇਖੋ, ਇਹ ਤੇ ਤਾਰਾਂ ਜਦੋਂ ਆਪਾਂ ਜਾਈਏ ਨਾ, ਇੰਡੀਆ ਪਾਕਿਸਤਾਨ ਦੇ ਬਾਰਡਰ ਤੇ ਹੁੰਦੀਆਂ ਨੇ, ਮਤਲਬ ਦੇਸ਼ ਦੀ ਹੱਦ ਤੇ ਹੁੰਦੀਆਂ ਨੇ, ਤੇ ਇਹ ਹੁਣ ਤੁਸੀਂ ਦੱਸੋ, ਇਹ ਇਹਨਾਂ ਨੇ ਲਾਈਆਂ ਨੇ, ਇਹ ਸਾਨੂੰ ਹੁਣ ਕੀ ਹੈ ਦੱਸਣਾ ਚਾਹ ਰਹੇ ਨੇ, ਹਨਾ?
ਹਾਂ ਜੀ, ਉੱਥੇ ਵੀ ਇਹੋ ਜਿਹੀਆਂ ਨਹੀਂ ਹੁੰਦੀਆਂ ਗੀਆਂ। ਹਾਂ,
ਰਾਈਟ ਆਫ ਸਪੀਚ ਹੈ, ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਹੈ।
ਤੇ ਕੋਈ ਗੱਲਬਾਤ ਕਰਨ ਲਈ ਅੱਗੇ ਆਇਆ? ਕੋਈ ਗੱਲਬਾਤ ਕਰਨ ਲਈ ਅੱਗੇ ਆਇਆ ਵੀ ਤੁਸੀਂ?
ਕੋਈ ਨਹੀਂ ਆਇਆ ਭੈਣ ਜੀ, ਇੱਕ ਬੰਦਾ ਆਇਆ ਸੀ, ਉਹ ਵੀ ਟਾਲ ਮਟੋਲ ਜਿਹਾ ਕਰਕੇ ਚਲ ਗਿਆ, ਕਹਿੰਦਾ ਮੈਂ ਅਫਸਰ ਨਾਲ ਗੱਲ ਕਰਦਾ ਕਰਦਾ ਕਰਦਾ।
ਬਹਿਸਬਾਜ਼ੀ ਵੀ ਹੋਈ ਆ ਤੁਹਾਡੀ?
ਹਾਂਜੀ, ਬਹਿਸਬਾਜ਼ੀ ਹੋਈ ਆ ਮਾੜੀ ਮੋਟੀ ਗੱਲ, ਤਾਂ ਇਹਨਾਂ ਨੇ ਪ੍ਰੋਪਰ ਸੁਣੀ ਨਹੀਂ ਹੈਗੀ ਸਾਡੀ ਤੇ ਆਪਣਾ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਆਧਾਰ ਹੀ ਨਹੀਂ, ਬੋਲ ਕਿੱਥੇ ਸਕਦੇ ਨੇ ਸਾਡੇ ਅੱਗੇ, ਜਵਾਬ ਦੇਣ ਜੋਗੇ ਕਿੱਥੇ ਨੇ ਭੈਣ ਜੀ?
ਪੰਜਾਬ ਯੂਨੀਵਰਸਿਟੀ ਖੋਹਣ ਦਾ ਕਾਰਨ ਕੀ ਹੈ? ਕਿਉਂ ਜਿਹੜਾ ਉਹ ਕੋ- ਕੋਈ ਜਨੀ ਸੈਨੇਟ ਭੰਗ ਕਰ ਦਿੱਤੀ ਗਈ?
ਪੰਜਾਬ ਯੂਨੀ ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਆ, ਉਹਦੇ ਨਾਲ ਦੋ ਸੌ ਤੋਂ ਵੱਧ ਕਾਲਜ ਜਿਹੜੇ ਨੇ ਨਾਲ ਲੱਗਦੇ ਨੇ। ਪੂਰੇ ਪੰਜਾਬ ਦੇ ਬੱਚੇ ਜਿਹੜੇ ਨੇ, ਜਿਹੜੇ ਹਾਇਰ ਸਟੱਡੀਜ਼ ਕਰ ਰਹੇ ਨੇ, ਉਹ ਪੰਜਾਬ ਯੂਨੀਵਰਸਿਟੀ ਤੋਂ ਐਫੀਲੀਏਟਡ ਨੇ। ਤੇ ਉਹਦੇ ਚੋਂ ਜਿਹੜੀ ਸੈਨੇਟ ਹੈ, ਇਕਾਨਵੇਂ ਬੰਦਿਆਂ ਜਿਹੜੀ ਚੁਣਦੇ ਆ ਇਹ, ਉਹਦੇ ਚੋਂ ਜਿਹੜੇ ਵਿਦਿਆਰਥੀ ਜਿਹੜੇ ਅੱਛੀ ਸਟੱਡੀ ਵਾਲੇ ਐਜੂਕੇਟਿਡ ਇੰਟੈਲੈਕਚੁਅਲ ਬੱਚੇ ਹੁੰਦੇ ਨੇ, ਉਹ ਸੈਨੇਟ 'ਚ ਚੁਣ ਕੇ ਆਉਂਦੇ ਨੇ ਤੇ ਸਿੰਡੀਕੇਟ ਦੇ ਨਾਲ ਚੁਣੇ ਜਾਂਦੇ ਨੇ, ਉਹ ਵਿੱਚ ਕੰਮ ਕਰਦੇ ਨੇ ਜੀ। ਇਸ ਕਰਕੇ ਉਹ ਕੀ ਕਰਦੇ ਨੇ ਫਿਰ, ਜਿਹੜਾ ਵਿਦਿਆਰਥੀਆਂ ਦਾ ਫਾਇਦਾ ਵੇਖਦੇ ਨੇ ਉਹ। ਜਿਹੜੀ ਪੜ੍ਹਾਈ ਪੰਜ ਹਜ਼ਾਰ ਦੀ ਹੋਏਗੀ, ਉਹ ਪੰਜ ਹਜ਼ਾਰ 'ਚ ਹੀ ਹੋਏਗੀ, ਉਹ ਪੰਜਾਹ ਹਜ਼ਾਰ ਨਹੀਂ ਤੁਸੀਂ ਕਰ ਸਕਦੇ। ਇਸ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਇਹ ਇਹ ਕਰਨਾ ਚਾਹੁੰਦੇ ਨੇ, ਖੋਖਲਾ ਕਰਨਾ ਚਾਹੁੰਦੇ ਨੇ, ਜਿਹੜੇ ਮਰਜ਼ੀ ਕੋਰਸਿਸ ਦੇ ਵਿੱਚ ਇਹ ਵਧਾਉਣਾ ਚਾਹੁੰਦੇ ਨੇ ਫੀਸਿਸ, ਤਾਂ ਕਿ ਪੰਜਾਬ ਦੇ ਬੱਚੇ ਵਿਦਿਆਰਥੀ, ਵੈਸੇ ਤੁਹਾਨੂੰ ਪਤਾ ਹੈ ਬਹੁਤ ਘੱਟ ਰੁਝਾਨ ਹੈ ਜਿਹੜੇ ਪੜ੍ਹਦੇ ਪਏ ਨੇ, ਤੇ ਜੇ ਅਗਰ ਫੀਸਾਂ ਇੰਨੀਆਂ ਵੱਧ ਗਈਆਂ ਵੀਰ ਜੀ, ਤੇ ਫਿਰ ਤਾਂ ਬਿਲਕੁਲ ਹੀ ਖਤਮ ਹੋ ਜਾਏਗਾ ਕੰਮ, ਪੜ੍ਹਨ ਦਾ ਰੁਝਾਨ ਖਤਮ ਹੋ ਜਾਏਗਾ। ਔਰ ਜਿਹੜੇ ਜਿਹੜੀ ਕੌਮਾਂ ਕੋਲ, ਜਿਹੜੇ ਖਿੱਤੇ ਕੋਲੋਂ ਵਿੱਦਿਆ ਗਈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੇ ਵਿੱਦਿਆ ਹੋਏਗੀ ਵਿਚਾਰਾਂਗੇ ਤੇ ਪਰਉਪਕਾਰ ਕਰਾਂਗੇ ਨਾ ਕੋਈ। ਇਸ ਕਰਕੇ ਵਿੱਦਿਆ ਦਾ ਜਿਹੜਾ ਇਹ ਵਿੱਦਿਆਹੀਣ ਸਾਨੂੰ ਕਰਨਾ ਚਾਹੁੰਦੇ ਨੇ, ਤੇ ਜਿਹੜੀ ਕੌਮਾਂ ਵਿੱਦਿਆਹੀਣ ਹੋ ਜਾਂਦੀਆਂ ਨਾ ਵੀਰ ਜੀ, ਉਹਨਾਂ ਦਾ ਫਿਰ ਵਾਹਿਗੁਰੂ ਹੀ ਰਾਖਾ ਹੁੰਦਾ ਜੀ। ਇਹ ਗੱਲ ਹੈ। ਇਸ ਕਰਕੇ
ਤੇ ਕੀ ਇਹਨਾਂ ਦੇ ਬੱਚੇ ਨਹੀਂ ਪੜ੍ਹਦੇ ਹੋਣਗੇ ਯੂਨੀਵਰਸਿਟੀ ਦੇ ਵਿੱਚ ਜਿਹੜੇ ਆ ਕੇ ਲੱਗਦੇ ਨੇ?
ਪਤਾ ਨਹੀਂ ਪੜ੍ਹਦੇ ਨੇ ਕਿ ਨਹੀਂ ਪੜ੍ਹਦੇ, ਤੇ ਹੁਣ ਇਹਨਾਂ ਨੂੰ ਪਤਾ ਹੋਏਗਾ। ਪਰ ਇਹਨਾਂ ਨੂੰ ਵੀਰ ਜੀ ਹੁਣ ਲੱਖ ਲੱਖ ਰੁਪਈਆ ਤਨਖਾਹਾਂ ਮਿਲਦੀਆਂ ਨੇ, ਸਾਡੇ ਟੈਕਸਾਂ ਚੋਂ ਜਾਂਦੀਆਂ ਨੇ। ਇਹਨਾਂ ਨੂੰ ਲੱਖ ਰੁਪਈਆ ਦਿਖਦਾ ਜੀ, ਇਹਨਾਂ ਨੂੰ ਹੋਰ ਕੁਝ ਨਹੀਂ ਦਿਖਦਾ। ਇਹ ਲੋਭ ਲਾਲਚ ਦੇ ਹੋਏ ਲੋਕ ਨੇ ਜੀ। ਹਾਂਜੀ, ਇਹਨਾਂ ਦੇ ਵੀ ਕੱਲ ਨੂੰ ਇਹਨਾਂ ਦੇ ਬੱਚਿਆਂ ਨੂੰ ਵੀ ਤੇ ਫੀਸਾਂ ਵੱਧ ਦੇਣੀਆਂ ਪੈਣਗੀਆਂ। ਪਰ ਜੇ ਇਹਨਾਂ ਨਾਲ ਕੋਈ ਬਚਨ ਕਰੀਏ, ਕਹਿੰਦੇ ਅਸੀਂ ਤਾਂ ਪ੍ਰੈਜ਼ੈਂਟ ਦੇਖ ਰਹੇ ਹਾਂ ਜੀ, ਫਿਊਚਰ ਦੀ ਗੱਲ ਸਾਡੇ ਨਾਲ ਨਾ ਕਰੋ ਜੀ।
ਜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕਰੀਏ ਤਾਂ ਕਹਿੰਦੇ ਸੀ ਐਜੂਕੇਸ਼ਨ ਤੇ ਸਿਹਤ ਸਿੱਖਿਆ ਜਿਹੜੀ ਉਹ ਫ੍ਰੀ ਹੁੰਦੀ ਸੀਗੀ, ਤਾਂ ਪਰ ਉਹ ਹੁਣ ਮਤਲਬ ਕਿ ਉਹੀ ਮਹਿੰਗੀ ਕੀਤੀ ਜਾ ਰਹੀ ਹੈ।
ਬਿਲਕੁਲ ਤੁਹਾਡੇ ਸਾਹਮਣੇ ਹੀ ਹੈ ਜੀ, ਵਿੱਦਿਆ ਵੀ ਤੇ ਸਿਹਤ ਜਿਹੜਾ ਵਿਭਾਗ ਹੈ, ਉਹਦਾ ਹਾਲ ਦੇਖ ਲਓ ਤੁਸੀਂ, ਪੰਜਾਬ ਖਿੱਤੇ ਵਿੱਚ ਖਾਸ ਕਰਕੇ ਕੀ ਹੋਇਆ ਪਿਆ, ਤੇ ਬਿਲਕੁਲ ਐਨ ਦਿਸ਼ਾਹੀਨ ਕੀਤਾ ਹੋਇਆ ਇਹਨੂੰ, ਸਿਸਟਮ ਨੂੰ ਖਤਮ ਕਰੀ ਜਾਂਦੇ ਨੇ। ਸੋ ਇਹ ਚੀਜ਼ਾਂ ਸਾਰੀਆਂ ਖੇਡਾਂ ਚੱਲਦੀਆਂ ਪਈਆਂ ਨੇ ਜੀ। ਸੋ ਵਾਹਿਗੁਰੂ ਮਿਹਰ ਕਰੇ ਜੀ। ਅਸੀਂ ਤੇ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ, ਅਸੀਂ ਤੇ ਕਹਿੰਦੇ ਨਾ ਕਿਸੇ ਤੇ ਧੱਕਾ ਕਰਦੇ ਆ, ਨਾ ਜਰਦੇ ਆ, ਹਨਾ ਜੀ, ਨਾ ਕਿਸੇ ਨੂੰ ਡਰਾਉਂਦੇ ਆ ਤੇ ਨਾ ਵੀ ਜੀ ਕਿਸੇ ਤੋਂ ਡਰਦੇ ਆ, ਭਾਵੇਂ ਕੋਈ ਹਰਿਆਣੇ ਵਾਲੇ ਆਣ, ਭਾਵੇਂ ਹਿਮਾਚਲ ਵਾਲੇ ਆਣ, ਪਰ ਅਸੀਂ ਵਾਇਲੈਂਟ ਵੀ ਨਹੀਂ ਹੋਣਾ ਚਾਹੁੰਦੇ, ਕਿਉਂਕਿ ਜੇ ਅਸੀਂ ਵਾਇਲੈਂਟ ਹੁੰਦੇ ਆ ਤੇ ਇਹਨਾਂ ਨੇ ਇਹ ਕਹਿਣਾ ਵੀ ਇਹਨਾਂ ਨੇ ਪਹਿਲੇ ਹੱਥ ਚੱਕਿਆ, ਹਨਾ। ਵਾਇਲੈਂਟ ਹੋਣਾ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਇੱਕ ਮਿੰਟ ਦੀ ਗੱਲ ਹੈ। ਪਰ ਅਸੀਂ ਵੀ ਐਜੂਕੇਟਿਡ ਹਾਂ, ਮੈਂ ਬੈਚਲਰਸ ਆਪਣੀ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਮੈਂ ਉੱਥੇ ਬੈਠਾ ਤਿੰਨ ਸਾਲ ਮੈਂ ਉੱਥੇ ਪੜ੍ਹਿਆ, ਮੇਰਾ ਮੇਰੀ ਫੀਲਿੰਗ ਜੁੜਦੀ ਉਹਦੇ ਨਾਲ।
ਪਰ ਆਪਾਂ ਤਾਂ ਕਰਕੇ ਉਹ ਵਿਦਿਆਰਥੀਆਂ ਦਾ ਸਾਥ ਦੇ ਰਹੇ ਹਾਂ, ਆਪਣੇ ਭੈਣ ਭਰਾਵਾਂ ਦਾ, ਵੀ ਧੱਕਾ ਨਾ ਕਰੋ। ਮੈਂ ਜੇ ਪੰਜ ਹਜ਼ਾਰ ਦੇ ਵਿੱਚ ਬੈਚਲਰਸ ਕਰ ਲਈਏ ਤੇ ਉਹਨਾਂ ਨੂੰ ਵੀ ਕਰ ਲੈਣ ਦਿਓ, ਧੱਕਾ ਨਾ ਕਰੋ ਬਾਈ, ਇਹ ਗੱਲ।
ਤਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਮਸਲਾ ਸਿਰਫ ਇਹ ਹੈ ਕਿ ਜਿਹੜੀ ਤੁਸੀਂ ਪੜ੍ਹਾਈ ਸਸਤੇ 'ਚ ਕਰਨੀ ਸੀ, ਉੱਥੇ ਮਹਿੰਗਾਈ ਕਰ ਦਿੱਤੀ ਜਾਊਗੀ, ਤਾਂ ਫਿਰ ਆਮ ਪੰਜਾਬ ਦੇ ਨੌਜਵਾਨ ਕਿਵੇਂ ਆਪਣੀ ਐਜੂਕੇਸ਼ਨ ਨੂੰ ਅੱਗੇ ਤੋਰਨਗੇ? ਇਹ ਮਸਲੇ ਕਰਕੇ ਹੀ ਅੱਜ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਕੱਠ ਰੱਖਿਆ ਹੋਇਆ ਸੀ। ਪਰ ਅਫਸੋਸ ਦੀ ਗੱਲ ਹੈ ਕਿ ਜੋ ਵੀ ਜਥੇਬੰਦੀਆਂ, ਜੋ ਵੀ ਨਿਹੰਗ ਸਿੰਘ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਰਸਤੇ ਦੇ ਵਿੱਚ ਹੀ ਚੰਡੀਗੜ੍ਹ ਦੇ ਹਰ ਪਾਸੇ ਬੈਰੀਕੇਟਿੰਗ ਲਾ ਕੇ ਰਸਤਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਜੁੜੇ ਰਹੋ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।